ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀਰ Resham Gianeala। ਤੇ ਬਾਈ ਜੀ, ਗਿਆਨੇ ਪਿੰਡ ਦੀ ਇੱਕ ਬੱਚੀ, ਸਾਡੀ ਛੋਟੀ ਜੀ ਪਿਆਰੀ ਜੀ ਬੱਚੀ, ਤੇ ਆ ਜਿਹੜਾ ਖੇਡਦੇ ਆ ਨਾ ਬੱਚੇ ਰੱਸੀ ਟੱਪ, ਰੱਸੀ ਟੱਪ, ਤੇ ਇੰਨਾ ਟੈਲੈਂਟ ਆ, ਇੰਨਾ ਟੈਲੈਂਟ ਆ ਬਾਈ, ਤੁਸੀਂ ਨਾ ਦੇਖ ਕੇ ਕਮਾਲ ਹੀ ਹੋ ਜਾਓਗੇ। ਕਿਉਂਕਿ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁੜੀ ਪਹਿਲੇ ਨੰਬਰ ਤੇ ਆਇਆ ਕਰੇ, ਠੀਕ ਹੈ। ਜਿੱਥੇ ਵੀ ਕੋਈ ਟੂਰਨਾਮੈਂਟ ਹੁੰਦਾ ਹੈ ਨਾ, ਉੱਥੇ ਜਾਇਆ ਕਰੇ, ਲੈ ਕੇ ਵੀ ਜਾਇਆ ਕਰਾਂਗੇ ਤੇ ਪਹਿਲੇ ਨੰਬਰ ਤੇ ਆਇਆ ਕਰੂ ਬਾਈ। ਮੇਰਾ ਦਿਲ ਮੰਨਦਾ ਬਾਈ, ਇਹ ਜ਼ਰੂਰ ਬਾਈ ਕੁਛ ਨਾ ਕੁਛ ਕਿਸੇ ਨੂੰ ਬਣ ਕੇ ਦਿਖਾਊਗੀ, ਠੀਕ ਹੈ। ਤੇ ਆਪਾਂ ਪਹਿਲਾਂ ਤਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕਿੰਨਵੀਂ ਕਲਾਸ 'ਚ ਪੜ੍ਹਦਾ?
ਚੌਥੀ 'ਚ।
ਚੌਥੀ 'ਚ। ਤੇ ਤੁਹਾਡਾ ਨਾਮ ਕੀ ਹੈ?
ਪ੍ਰਨੀਤ ਕੌਰ।
ਪ੍ਰਨੀਤ ਕੌਰ ਨਾਮ ਹੈ ਬਾਈ, ਚੌਥੀ ਕਲਾਸ ਦੇ ਵਿੱਚ ਪੜ੍ਹਦੇ ਨੇ ਤੇ ਪੜ੍ਹਾਈ ਕੰਨੀ ਵੀ ਬਹੁਤ ਧਿਆਨ ਹੈ। ਤੇ ਹੁਣ ਇਹ ਤੋਂ ਆਪਾਂ ਰੱਸੀ ਦਾ ਟੱਪਣ ਦਾ ਕਹਿੰਦੇ ਆ। ਪ੍ਰਨੀਤ ਕੌਰ ਬੇਟਾ, ਟੱਪ ਕੇ ਦਿਖਾਓ ਰੱਸੀ। ਦੇਖੋ ਬਾਈ ਜੀ ਟੈਲੈਂਟ ਦੇਖੋ ਬਾਈ ਜੀ, ਨਾਲੇ ਪੜ੍ਹਨਾ ਲਿਖਣਾ ਤੇ ਨਾਲੇ ਬਾਈ ਪ੍ਰੈਕਟਿਸ ਕਰਨੀ ਹੈ ਨਾ। ਦੇਖੋ ਬਾਈ ਕਿੱਡਾ ਵਧੀਆ ਟੈਲੈਂਟ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਅੱਗੇ ਲਿਆਵੇ। ਤੇ ਬੇਟਾ ਹੋਰ ਐਕਸ਼ਨ ਕੋਈ, ਹੋਰ ਐਕਸ਼ਨ ਕਰ ਦਿਓ। ਹਾਂ, ਦੇਖੋ ਬਾਈ ਜੀ ਪੁੱਠਾ, ਦੇਖੋ ਬਾਈ ਜੀ ਕਿਆ ਕਮਾਲ ਹੈ ਬਾਈ, ਬਹੁਤ ਜ਼ਿਆਦਾ ਕਮਾਲ ਹੈ ਬਾਈ, ਛੋਟੀ ਜੀ ਪਿਆਰੀ ਜੀ ਬੱਚੀ 'ਚ ਬਾਈ। ਅੱਛਾ ਅੱਛਾ, ਬਹੁਤ ਧੰਨਵਾਦ ਬੇਟਾ। ਹੋਰ ਐਕਸ਼ਨ ਬੇਟਾ ਕੋਈ? ਦੇਖੋ ਬਾਈ ਇੱਕ ਲੱਤ ਤੇ ਬਾਈ, ਦੇਖੋ ਬਾਈ ਕਮਾਲ, ਬਹੁਤ ਵਧੀਆ ਬੇਟਾ, ਬਹੁਤ ਵਧੀਆ, ਸਿਰਾ ਲਾਤਾ। ਇਹ ਤੇ ਇੱਕ ਹੋਰ ਕੋਈ ਐਕਸ਼ਨ ਦੇਖੋ ਬਾਈ, ਖੜ ਜਾ ਬੇਟਾ, ਦੁਬਾਰੇ ਦੁਬਾਰੇ ਤੋਂ, ਦੁਬਾਰੇ ਤੋਂ। ਦੇਖੋ ਬਾਈ, ਇੱਕ ਲੱਤ ਤੇ ਇੱਕ ਧਰਨੀ, ਇੱਕ ਚੱਕਣੀ, ਇੱਕ ਧਰਨੀ, ਇੱਕ ਚੱਕਣੀ, ਬਹੁਤ ਵਧੀਆ ਟੈਲੈਂਟ ਹੈ। ਤੇ ਹੋਰ ਐਕਸ਼ਨ ਹੈਗਾ ਬੇਟਾ ਕੋਈ? ਹੈ? ਇੱਕ ਹੋਰ ਕਰਕੇ ਦਿਖਾ ਦਿਓ। ਆਹ ਦੇਖੋ ਬਾਈ, ਦੇਖੋ ਇੱਕ ਲੱਤ ਥੱਲੇ ਇੱਕ ਉੱਪਰ, ਚੱਲ ਬੇਟਾ ਚੱਲ। ਦੇਖੋ ਬਾਈ ਜੀ, ਇਹ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਬੱਚੀ ਨੂੰ ਨਾ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਲੈ ਕੇ ਆਈ। ਹੋਰ ਐਕਸ਼ਨ ਹੈ ਨਹੀਂ ਬੇਟਾ? ਠੀਕ ਹੈ। ਤੇ ਇੱਕ ਵਾਰੀ ਆਪਦਾ ਹੋਰ ਨਾਮ ਦੱਸ ਦੇ ਬੇਟਾ।
ਪ੍ਰਨੀਤ ਕੌਰ।
ਪ੍ਰਨੀਤ ਕੌਰ, ਚੌਥੀ ਕਲਾਸ, ਠੀਕ ਹੈ। ਤੇ ਬਾਈ ਜੀ ਆਪਾਂ ਇਹੀ ਕਹਿੰਦੇ ਆਪਣੇ ਆ ਵੀਰਾਂ ਤੋਂ ਪੁੱਛਦੇ ਆ। ਤੇ ਬਾਈ ਜੀ ਕੀ ਖਿਆਲ ਹੈ ਇਹ ਬੱਚੀ ਬਾਰੇ?
ਅਸੀਂ ਤਾਂ ਖੁਸ਼ੀ ਮਨਾਉਂਦੇ ਹਾਂ ਜੀ, ਸਾਡੇ ਪਿੰਡ ਦਾ ਨਾਂ ਰੌਸ਼ਨ ਕਰੇ ਬੱਚੀ।
ਨਾਂ ਰੋਸ਼ਨ ਕਰੇ ਹਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਆਪਾਂ ਕਹਿੰਦੇ ਆ ਪ੍ਰਮਾਤਮਾ ਵੀ ਅੱਗੇ ਲਿਆਵੇ ਹਨਾ। ਤੇ ਬਾਈ ਜੀ ਤੁਹਾਡਾ ਕੀ ਹਾਲ ਹੈ ਬਾਈ?
ਵਧੀਆ, ਸਭ ਤੋਂ ਤਾਂ ਪਹਿਲਾਂ ਬੱਚੀ ਬਾਰੇ ਤਾਂ ਇਹੀ ਹੈ ਵੀ ਇਹਨੂੰ ਅੱਗੇ ਲਿਜਾਇਆ ਜਾਵੇ, ਹਰ ਇੱਕ ਖੇਡ ਦੇ ਵਿੱਚ ਇਹਨੂੰ ਸ਼ਾਮਲ ਕੀਤਾ ਜਾਵੇ।
ਕੀ ਕਹਿੰਦੇ ਆ ਬੱਚੀ ਬਾਰੇ ਬਾਈ ਆਪਾਂ? ਸ਼ਾਮਲ ਕੀਤਾ ਜਾਵੇ। ਹਾਂ।
ਠੀਕ ਹੈ ਜੀ, ਤੇ ਵੀ ਇਹਦਾ ਸਪੋਰਟ ਫੁੱਲ ਕਰਾਂਗੇ ਅਸੀਂ।
ਸਪੋਰਟ ਫੁੱਲ, ਹਾਂ ਠੀਕ ਹੈ, ਠੀਕ ਹੈ। ਪ੍ਰਨੀਤ ਬੇਟਾ ਉਰੇ ਆਓ।
ਬੇਟਾ, ਜੇ ਕੋਈ ਆਪਾਂ ਨੂੰ ਬੁਲਾਵੇ ਟੂਰਨਾਮੈਂਟ ਤੇ, ਤੇ ਆਪਾਂ ਜਾ ਸਕਦੇ ਹਾਂ?
ਹਾਂਜੀ।
ਠੀਕ ਹੈ, ਚੱਲ ਮੈਂ ਬੇਟਾ ਤੈਨੂੰ ਜ਼ਰੂਰ ਲੈ ਕੇ ਜਾਊਂ ਟੂਰਨਾਮੈਂਟ ਤੇ, ਤੇ ਇੱਦਾਂ ਹੀ ਪ੍ਰੈਕਟਿਸ ਕਰਦੇ ਰਹੋ, ਠੀਕ ਹੈ? ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟੂਰਨਾਮੈਂਟ ਆਇਆ ਨਾ, ਜਿਵੇਂ ਝੋਰੜ ਰੋਹੀ ਆਇਆ ਸੀ, ਇੱਧਰ ਹਰਿਆਣੇ ਦੇ ਵਿੱਚ ਆਪਾਂ ਗਏ ਸੀਗੇ, ਠੀਕ ਹੈ? ਮੈਨੂੰ ਪਤਾ ਨਹੀਂ ਸੀਗਾ, ਨਹੀਂ ਮੈਂ ਤੁਹਾਨੂੰ ਜ਼ਰੂਰ ਲੈ ਕੇ ਜਾਂਦਾ। ਠੀਕ ਹੈ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਸਾਡੀ ਪ੍ਰਨੀਤ ਬੇਟੀ ਦਾ ਬਈ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਵੀਡੀਓ ਤਾਂ ਕਰੋ ਤੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਈ ਨਾਂ ਵਧੀਆ ਰੋਸ਼ਨ ਹੋ ਸਕੇ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਬਾਏ ਕਰੋ ਸਾਰੇ ਜਣੇ। ਬਾਏ ਬੱਚਿਓ, ਬਾਏ ਬਾਏ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।